ਹਾਂ, ਕੋਈ ਗੱਲ ਨਹੀਂ, ਸੈਟਿੰਗ ਕਰੋ।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਜਿਹੜਾ ਅੱਜ ਉਦਘਾਟਨ?
ਦੇਖੋ, ਪੰਜਾਬ ਸਰਕਾਰ ਦਾ ਤਹੱਈਆ ਹੈ, ਚੋਣਾਂ ਤੋਂ ਪਹਿਲਾਂ ਜੋ ਪੰਜਾਬ ਦੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਸਾਡੇ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਉਸ ਸਮੇਂ ਦੇ ਜਿਹੜੇ ਪ੍ਰਧਾਨ ਸੀ, ਅੱਜ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਰਾ ਸਾਡਾ ਵਾਅਦਾ ਸੀ ਕਿ ਸਿੱਖਿਆ ਦੇ ਖੇਤਰ 'ਚ, ਸਿਹਤ ਦੇ ਖੇਤਰ ਦੇ ਵਿੱਚ ਔਰ ਲਾਅ ਐਂਡ ਆਰਡਰ ਦੇ ਉੱਤੇ ਜਿਹੜੀ ਸਰਕਾਰ ਹੈ, ਬਹੁਤ ਤਹਿ- ਹਿੰਮਤ ਦੇ ਨਾਲ ਪੰਜਾਬ ਦੇ ਲੋਕਾਂ ਦੇ ਹੱਕਾਂ ਪ੍ਰਤੀ ਕੰਮ ਕਰੇਗੀ। ਉਸ ਦੇ ਸਿੱਟੇ ਵਜੋਂ ਅਸੀਂ ਜਿਹੜਾ ਲਗਾਤਾਰ ਹੁਣ ਜਿਹੜੀ ਸਿੱਖਿਆ ਕ੍ਰਾਂਤੀ ਹੈ, ਇਸ ਦੇ ਤਹਿਤ ਲੱਗੇ ਹੋਏ ਹਾਂ। ਇੱਕ ਪ੍ਰੋਜੈਕਟ ਬਣਾ ਕੇ ਸਭ ਤੋਂ ਪਹਿਲਾਂ ਹੁੰਦਾ, ਜਿੰਨਾ ਚਿਰ ਕਿਸੇ ਸਕੂਲਾਂ ਦੇ ਇਨਫਰਾਸਟ੍ਰਕਚਰ ਨਹੀਂ, ਉਨੀ ਦੇਰ ਵਿਦਿਆਰਥੀ ਚੰਗੀ ਤਰ੍ਹਾਂ ਪੜ੍ਹ ਨਹੀਂ ਸਕਦੇ ਬੱਚੇ ਔਰ ਜਿਹੜੇ ਟੀਚਰ ਹੈ ਉਹਨਾਂ ਨੂੰ ਚੰਗੀ ਤਰ੍ਹਾਂ ਪੜ੍ਹਾ ਨਹੀਂ ਸਕਦੇ। ਸਿੱਖਿਆ ਦੇ ਖੇਤਰ ਦੇ ਵਿੱਚ ਅ ਮੈਂ ਪਿੱਛੇ ਜਿਹੜਾ ਪ੍ਰਾਇਮਰੀ ਸਕੂਲ, ਜਿਹੜਾ ਐਲੀਮੈਂਟਰੀ ਸਕੂਲ ਆ, ਉਸ ਦਾ ਹੁਣੇ ਅ, ਕਮਰਿਆਂ ਦਾ ਉਦਘਾਟਨ ਕਰਕੇ ਆਏ ਹਾਂ। ਤਿੰਨ ਕਮਰੇ ਉੱਥੇ ਦਿੱਤੇ ਗਏ ਨੇ, ਤਕਰੀਬਨ ਪੱਚੀ ਲੱਖ ਰੁਪਈਆ ਉੱਥੇ ਦਿੱਤਾ ਹੈ ਔਰ ਸਾਰਾ ਸਕੂਲ ਜਿਹੜਾ ਉਹ ਏਸੀ ਕਰ ਦਿੱਤਾ ਗਿਆ। ਇਹੀ ਕਾਰਨ ਆ ਉੱਥੇ ਬੱਚੇ ਮੈਰਿਟ ਤੇ ਵੀ ਆਏ ਆ, ਖੇਡਾਂ 'ਚ ਵੀ ਉਹਨਾਂ ਨੇ ਕਾਫੀ ਨਾਮਣਾ ਖੱਟਿਆ। ਹੁਣ ਅਸੀਂ ਜਿਹੜਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ ਮਾਲ ਰੋਡ ਤੇ ਗੱਲ ਉੱਥੇ ਖੜ੍ਹੇ ਹਾਂ। ਇੱਥੇ ਵੀ ਲਗਭਗ ਦਸ ਲੱਖ ਰੁਪਇਆ ਹੁਣ ਦਿੱਤਾ ਗਿਆ, ਜਿਹਦੇ 'ਚ ਕਮਰਿਆਂ ਦੀ ਬਣਤਰ ਹੋਏਗੀ ਔਰ ਛੇ ਇੱਕ ਇੱਥੇ ਗਰਾਊਂਡ ਬਣਾਉਣ ਵਾਸਤੇ ਇਹਨਾਂ ਨੇ ਡਿਮਾਂਡ ਕੀਤੀ ਸੀ। ਛੇ ਲੱਖ ਰੁਪਇਆ ਪਲੈਨਿੰਗ ਬੋਰਡ ਤੋਂ, ਮੇਰੇ ਨਾਲ ਖੜ੍ਹੇ ਨੇ ਸਾਡੇ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ, ਉਹ ਵੀ ਭੇਜ ਦਿੱਤਾ ਗਿਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਨੀਡ ਨੇ, ਇਹ ਸਕੂਲ ਦੀਆਂ ਬੱਚੀਆਂ ਅਸੀਂ ਤੁਸੀਂ ਦੇਖ ਕੇ ਆਏ ਹੋ, ਇਹਨਾਂ ਨੇ ਪੰਜਾਬ ਦੀ ਲੀਗ ਦੇ ਵਿੱਚ ਫਸਟ ਪੋਜੀਸ਼ਨ, ਸੈਕੰਡ ਪੋਜੀਸ਼ਨ ਖੇਡਾਂ 'ਚ ਹਾਸਲ ਕੀਤੀ ਹੈ ਔਰ ਐਜੂਕੇਸ਼ਨ ਦੇ ਖੇਤਰ 'ਚ ਵੀ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ। ਇਹ ਸਕੂਲ ਦੇ ਜਿਹੜੇ ਪ੍ਰਿੰਸੀਪਲ ਸਰ ਕੁਲਵਿੰਦਰ ਸਿੰਘ ਬੜੀ ਮਿਹਨਤ ਕਰ ਰਹੇ ਨੇ, ਸਰ ਗੁਰਮੇਲ ਸਿੰਘ ਹੋਰੀਂ, ਇਹ ਸਾਰੀ ਇੱਕ ਟੀਮ ਹੈ। ਜਿੰਨਾ ਚਿਰ ਸ- ਅਧਿਆਪਕਾਂ ਦੀ ਟੀਮ ਸਹੀ ਤਰੀਕੇ ਨਾਲ ਨਹੀਂ ਚੱਲਦੀ, ਐਜੂਕੇਸ਼ਨ ਦਾ ਸੁਧਾਰ ਨਹੀਂ ਕੀਤਾ ਜਾ ਸਕਦਾ। ਮੈਨੂੰ ਮਾਣ ਹੈ ਇਸ ਗੱਲ ਤੇ, ਮੇਰੇ ਆਪ ਦੇ ਹਲਕੇ ਦੇ ਵਿੱਚ ਜਿੰਨੇ ਵੀ ਸਕੂਲ ਨੇ, ਸਾਰੇ ਅਧਿਆਪਕ ਜਿਹੜੇ ਹੈ ਉਹ ਇੱਕ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਿੱਖਿਆ ਕ੍ਰਾਂਤੀ ਲਈ ਲੱਗੇ ਹੋਏ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਹੈ, ਉਹ ਜੋ ਲੋਕਾਂ ਨੇ ਆਸ ਕੀਤੀ ਸੀ ਕਿ ਇੱਕ ਮੌਕਾ ਅਰਵਿੰਦ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਸਿੰਘ ਮਾਨ ਨੂੰ ਦਿਓ, ਔਰ ਜਿਹੜੇ ਵਾਅਦੇ ਇੱਕ ਮੌਕਾ ਲੈਣ ਵਾਸਤੇ ਕੀਤੇ ਸੀ ਐਜੂਕੇਸ਼ਨ ਦੇ ਖੇਤਰ, ਸਿਹਤ ਦੇ ਖੇਤਰ ਦੇ ਵਿੱਚ, ਅਸੀਂ ਉਹਨਾਂ ਨੂੰ ਪੂਰੇ ਕਰਨ ਤੇ ਲੱਗੇ ਰਹੇ ਔਰ ਪੂਰੇ ਹੋ ਕੇ ਰਹਿਣਗੇ। ਲੋਕਾਂ ਦੀਆਂ ਆਸਾਂ ਨੂੰ ਪੂਰੀ ਤਰ੍ਹਾਂ ਸਿਰੇ ਚੜ੍ਹਾਇਆ ਜਾਵੇਗਾ।